ਜਿਨ੍ਹਾਂ ਨੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਅੱਗੇ ਸੀਸ ਝੁਕਾਇਆ ਨਾ, ਉਹਨਾਂ ਨੇ ਆਪਣੀਆਂ ਝੋਲੀਆਂ ਭਰਾਈਆਂ ਨੇ, ਰਹਿਮਤਾਂ ਮਹਾਰਾਜ ਪਾਤਸ਼ਾਹ ਨੇ ਪਾਈਆਂ। ਇੱਕ ਫਤੂਹੀ ਨਾਮ ਦਾ ਸਿੱਖ ਸੀ, ਕੋਈ ਰਾਹਕ ਸੀ, ਜ਼ਿਮੀਂਦਾਰ ਸੀ, ਬੜਾ ਤਕੜਾ, ਬਾਜਾਂ ਦਾ ਬੜਾ ਸ਼ੌਕੀਨ ਸੀ ਉਹ, ਬੜੇ ਬਾਜ ਰੱਖਦਾ ਹੁੰਦਾ ਸੀ ਆਪਣੇ ਕੋਲ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਆਇਆ। ਇੱਧਰ ਤੁਹਾਡੇ ਮਾਲਵੇ ਦੀ ਗੱਲ ਹੈ। ਮਹਾਰਾਜ ਪਾਤਸ਼ਾਹ ਜੀ ਦੇ ਵੱਲ ਆਇਆ ਦਰਸ਼ਨ ਕਰਨ ਦੇ ਲਈ, ਤਾਂ ਮਹਾਰਾਜ ਪਾਤਸ਼ਾਹ ਜੀ ਉਦੋਂ ਰਾਏ ਜੋਧ ਹੋਣਾ ਕੋਲੇ ਬੈਠੇ, ਤਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੋਲ ਆਇਆ। ਜਦੋਂ ਦਰਸ਼ਨ ਕੀਤੇ ਨਾ, ਤੇ ਮਹਾਰਾਜ ਨੇ ਫਤੂਹੀ ਦੇ ਗੁੱਟ ਤੇ ਬਾਜ ਵੇਖਿਆ। ਮਹਾਰਾਜ ਕਹਿਣ ਲੱਗੇ, ਭਾਈ ਫਤੂਹੀ, ਇਹ ਬਾਜ ਸਾਡੇ ਵੱਲ ਬੜਾ ਵੇਖ ਰਿਹਾ, ਪਤਾ ਨਹੀਂ ਕੀ ਗੱਲ ਹੈ, ਕਿਉਂਕਿ ਮਹਾਰਾਜ ਕੋਲੇ ਵੀ ਬਾਜ ਸੀ। ਇਹ ਬਾਜ ਸਾਡੇ ਵੱਲ ਬੜਾ ਵੇਖ ਰਿਹਾ। ਫਤੂਹੀ ਕਹਿਣ ਲੱਗਿਆ, ਮਹਾਰਾਜ ਉਦਾਂ ਹੀ ਵੇਖਦਾ ਹੋਣਾ, ਇਹ ਕਿਹੜੀ ਗੱਲ ਹੈ ਕੋਈ, ਇਹ ਕੋਈ ਬਹੁਤੀ ਵੱਡੀ ਗੱਲ ਥੋੜਾ। ਮਹਾਰਾਜ ਕਹਿਣ ਲੱਗੇ, ਭਾਈ ਸਾਨੂੰ ਜਾਪਦਾ ਹੈ ਵੀ ਇਹ ਤੇਰਾ ਬਾਜ ਸਾਡੇ ਕੋਲ ਰਹਿਣਾ ਚਾਹੁੰਦਾ। ਕਹਿੰਦਾ, ਨਹੀਂ ਨਹੀਂ ਮਹਾਰਾਜ, ਇਦਾਂ ਥੋੜਾ, ਬਾਜ ਥੋੜਾ ਰਹਿਣਾ ਚਾਹੁੰਦਾ। ਤੇ ਜਦੋਂ ਸਾਧ ਸੰਗਤ ਜੀ ਦੂਜੇ ਦਿਨ ਆਇਆ ਨਾ ਮਹਾਰਾਜ ਕੋਲੇ, ਕਹਿੰਦਾ, ਮਹਾਰਾਜ ਤੁਸੀਂ ਤੀਜੀ ਜੰਗ ਦੇ ਵਿੱਚ ਇੰਨੇ ਆਪਣੇ ਸਿੱਖ ਸ਼ਹੀਦ ਕਰਾ ਲਏ, ਮੈਨੂੰ ਹੁਕਮ ਕਰਦੇ ਤੁਸੀਂ। ਮਹਾਰਾਜ ਮੈਂ ਆਪਣੇ ਕੋਲੇ 1000 ਬੰਦਾ ਸੈਨਿਕ ਰੱਖਿਆ, ਨੌਕਰ ਰੱਖਿਆ ਵਾ, ਮੈਂ ਆਪਣੇ ਤਕੜੇ ਤਕੜੇ ਯੋਧੇ ਸੂਰਬੀਰ ਤੁਹਾਡੇ ਲਈ ਨਿਛਾਵਰ ਕਰ ਦੇਣੇ ਸਨ। ਮਹਾਰਾਜ ਪਾਤਸ਼ਾਹ ਸੁਣਦੇ ਰਹੇ, ਚੁੱਪ ਬੈਠੇ ਰਹੇ, ਕੁਝ ਨਾ ਬੋਲੇ। ਇਹ ਫੇਰ ਬੋਲਿਆ, ਕਹਿੰਦਾ, ਮਹਾਰਾਜ ਤੁਸੀਂ ਮੈਨੂੰ ਹੁਕਮ ਕਰਨਾ ਸੀ, ਮੈਂ ਆਪਣੇ ਵੱਡੇ ਵੱਡੇ ਤਕੜੇ ਤਕੜੇ ਯੋਧੇ ਸੂਰਬੀਰ ਤੁਹਾਡੇ ਸਾਥ ਦੇਣ ਲਈ ਭੇਜਣੇ ਸਨ। ਮਹਾਰਾਜ ਮੈਂ ਤੇ ਤੁਹਾਡਾ ਸ਼ਰਧਾਲੂ ਹੀ ਬੜਾ ਜ਼ਿਆਦਾ ਵਾਂ, ਇੰਨੀ ਸ਼ਰਧਾ ਤੇ ਹੈ ਹੀ ਕਿਸੇ ਦੇ ਮਨ 'ਚ ਨਹੀਂ ਜਿੰਨੀ ਸ਼ਰਧਾ ਮੇਰੇ ਮਨ 'ਚ ਤੁਹਾਡੇ ਪ੍ਰਤੀ। ਮਹਾਰਾਜ ਕਹਿਣ ਲੱਗੇ, ਚੱਲ ਇਹ ਬਾਜ ਭੇਟਾ ਕਰ ਸਾਨੂੰ, ਆਹ ਬਾਜ ਸਾਨੂੰ ਭੇਟਾ ਕਰ ਦੇ। ਨਾਲ ਦੀ ਨਾਲ ਹੀ ਫਤੂਹੀ ਜ਼ਮੀਂਦਾਰ ਕਹਿੰਦਾ, ਮਹਾਰਾਜ ਹੋਰ ਜੋ ਕੁਝ ਮਰਜ਼ੀ ਮੰਗ ਲਓ, ਪਰ ਇਹ ਮੈਂ ਬਾਜ ਨਹੀਂ ਜੇ ਦੇਣਾ। ਗੌਰ ਕਰਿਓ, ਜਿਹੜਾ ਮੋਹ ਹੈ ਨਾ ਮੋਹ, ਇਹ ਇਕੱਲਾ ਬੰਦਿਆਂ 'ਚ ਨਹੀਂ ਪੈਂਦਾ। ਮੋਹ ਸਾਧ ਸੰਗਤ ਜੀ ਨਿਰਜੀਵ ਵਸਤੂ ਨਾਲ ਵੀ ਪੈ ਸਕਦਾ ਹੈ। ਜਿਵੇਂ ਟੇਬਲ ਪਿਆ, ਸਾਈਕਲ ਹੈ, ਮੋਟਰਸਾਈਕਲ ਹੈ, ਨਿਰਜੀਵ ਵਸਤੂ ਦੇ ਨਾਲ ਵੀ ਬੰਦਾ ਮੋਹ ਪਾ ਲੈਂਦਾ ਹੈ।
ਤੇ ਆਪਾਂ ਰੋਜ਼ ਪੜ੍ਹਦੇ ਹਾਂ, ਮਹਾਰਾਜ ਪਾਤਸ਼ਾਹ ਕਹਿੰਦੇ ਪੰਕ ਜੋ ਮੋਹ, ਪੰਕਜ ਨਹੀਂ ਕਹਿਣਾ ਉਹਨੂੰ, ਪੰਕ ਕਹਿਣਾ। ਪੰਕ ਦਾ ਅਰਥ ਹੁੰਦਾ ਚਿੱਕੜ, ਜੋ ਦਾ ਅਰਥ ਹੁੰਦਾ ਜਿਹੜਾ। ਪੰਕ ਜੋ ਮੋਹ ਪਗ ਨਹੀਂ ਚਾਲੈ, ਪੱਗ ਕਹਿੰਦੇ ਪੈਰ ਨੂੰ। ਐ ਗੁਰਸਿੱਖਾ, ਜਿਹੜਾ ਮੋਹ ਹੈ ਇਹ ਸਭ ਤੋਂ ਵੱਡਾ ਚਿੱਕੜ ਹੈ। ਜਿੰਨਾ ਚਿਰ ਤੇਰੇ ਅੰਦਰ ਮੋਹ ਰਵੇਗਾ, ਤੇਰਾ ਪੈਰ ਉੱਨਤੀ ਵੱਲ ਨਹੀਂ ਜੇ ਵੱਧ ਸਕਦਾ। ਪੰਕ ਜੋ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹ ਡੂਬੀਅਲੇ। ਮਨ ਏਕ ਨਾ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ। ਮੋਹ ਇੱਕ ਏਡੀ ਭੈੜੀ ਜ਼ਹਿਰੀਲੀ ਚੀਜ਼ ਹੈ, ਕਹਿੰਦੇ ਵੀ ਸਭ ਤੋਂ ਪਹਿਲਾ ਕੰਮ ਇਹਦੇ ਨਾਲ ਇਹ ਹੁੰਦਾ ਵੀ ਬੰਦਾ ਰੱਬ ਨੂੰ ਭੁੱਲ ਜਾਂਦਾ ਜੇ। ਧਿਆਨ ਦਿਓ, ਵੇਖੋ ਘਰ ਬਾਰ ਛੱਡ ਕੇ ਜੰਗਲਾਂ ਵਿੱਚ ਭਾਵੇਂ ਬੰਦਾ ਚੱਲਿਆ ਜਾਵੇ, ਕਿਤੇ ਵੀ ਚੱਲਿਆ ਜਾਵੇ, ਕਿਉਂਕਿ ਬੰਦੇ ਨੂੰ ਲੱਗਦਾ ਵੀ ਜੇ ਮੈਂ ਧੀਆਂ ਪੁੱਤਰਾਂ ਤੋਂ ਦੂਰ ਹੋ ਗਿਆ ਤੇ ਸ਼ਾਇਦ ਹੋ ਸਕਦਾ ਹੈ ਕਿ ਸ਼ਾਇਦ ਮੇਰੇ ਅੰਦਰੋਂ ਮੋਹ ਦੂਰ ਹੋ ਜਾਵੇ, ਪਰ ਨਹੀਂ। ਗ੍ਰਹਿ ਤਜ ਬਨ ਖੰਡ ਜਾਈਐ, ਚੁਣ ਖਾਈਐ ਕੰਦਾ, ਅਜਹੁ ਬਿਕਾਰ ਨਾ ਛੋਡਈ, ਪਾਪੀ ਮਨ ਮੰਦਾ। ਕਿਉ ਛੂਟੋ ਕੈਸੇ ਤਰੋ, ਭਵਜਲ ਨਿਧ ਭਾਰੀ, ਰਾਖ ਰਾਖ ਮੇਰੇ ਬੀਠਲਾ, ਜਨ ਸ਼ਰਨ ਤੁਮਾਰੀ। ਘਰ ਬਾਰ ਛੱਡ ਕੇ ਸਿਰ ਦਿਆ ਸਾਈਆਂ ਚੱਲਿਆ ਤੇ ਗਿਆ ਜੰਗਲਾਂ ਵਿੱਚ, ਪਰ ਜੰਗਲਾਂ 'ਚ ਬੈਠਾ ਵੀ ਇਹ ਸੋਚ ਰਿਹਾ ਹੈ ਕਿ ਮੇਰੀ ਘਰਵਾਲੀ ਕੀ ਕਰਦੀ ਹੋਊ, ਮੇਰੇ ਬੱਚੇ ਕੀ ਕਰਦੇ ਹੋਣਗੇ, ਮੇਰੇ ਧੀਆਂ ਪੁੱਤਾਂ ਰੋਟੀ ਖਾਧੀ ਹੋਊ ਕਿ ਨਾ ਖਾਧੀ ਹੋਊ। ਸਰੀਰ ਨੂੰ ਦੂਰ ਕੀਤਾ ਪਰ ਮਨ ਉੱਥੇ ਦਾ ਉੱਥੇ ਹੀ ਬੈਠਾ। ਮੋਹ ਇੱਕ ਐਸੀ ਚੀਜ਼ ਹੈ, ਪੰਕ ਜੋ ਮੋਹ ਪਗ ਨਹੀਂ ਚਾਲੈ। ਕਈ ਗੁਟਕੇ ਸਾਹਿਬਾਨਾਂ ਦੇ ਵਿੱਚ ਅੱਜ ਕੱਲ ਪੰਕਜ ਇਕੱਠਾ ਕਰ ਦਿੱਤਾ ਵਾ, ਪਰ ਸਾਧ ਸੰਗਤ ਜੀ ਪੁਰਾਤਨ ਬੀੜਾਂ ਦੇ ਵਿੱਚ ਪੰਕ ਜੋ ਪਾਠ ਹੈ, ਜੋ ਵੱਖਰਾ ਹੈ, ਪੰਕ ਚਿੱਕੜ ਨੂੰ ਕਹਿੰਦੇ ਹਨ। ਫੇਰ ਬਚਨ ਦੁਹਰਾ ਦੇਵਾਂ ਕਿ ਜਿਹੜਾ ਮੋਹ ਹੈ ਇਹ ਚਿੱਕੜ ਹੈ, ਇਹਦੇ ਵਿੱਚ ਜਿਹੜਾ ਫਸ ਗਿਆ ਕਹਿੰਦੇ ਪੈਰ ਨਹੀਂ ਅੱਗੇ ਵੱਧ ਸਕਦਾ। ਹਮ ਦੇਖਾ ਤਹ ਡੂਬੀਅਲੇ, ਪਾਤਸ਼ਾਹ ਕਹਿੰਦੇ ਮੈਂ ਵੇਖਿਆ ਹੈ ਉਹਦੇ ਵਿੱਚ ਡੁੱਬ ਜਾਂਦੇ ਆ ਲੋਕ, ਡੁੱਬ ਜਾਂਦੇ ਨੇ ਉਹਦੇ ਵਿੱਚ। ਗੌਰ ਫਰਮਾਇਓ। ਫਤੂਹੀ ਰਾਕ ਕਹਿਣ ਲੱਗਾ, ਮਹਾਰਾਜ ਬਾਜ ਨਹੀਂ ਜੇ ਮੈਂ ਦੇਣਾ। ਮਹਾਰਾਜ ਕਹਿਣ ਲੱਗੇ ਨਹੀਂ, ਤੂੰ ਬਚਨ ਕੀਤਾ ਵਾ ਵੀ ਮਹਾਰਾਜ ਜੀ ਜੇ ਕਿਤੇ ਮੈਨੂੰ ਪਹਿਲਾਂ ਚੇਤੇ ਕਰਦੇ ਮਹਾਰਾਜ ਦੀ ਜੰਗ ਵੇਲੇ, ਮੈਂ ਆਪਣੇ ਯਾਰ ਮਿੱਤਰ ਅਨੇਕਾਂ ਸੈਨਿਕ ਸੂਰਮੇ ਤੁਹਾਡੇ ਕੋਲ ਭੇਜ ਦੇਣੇ ਸਨ। ਮਹਾਰਾਜ ਕਹਿਣ ਲੱਗੇ, ਬਾਜ ਹੁਣ ਸਾਨੂੰ ਭੇਟਾ ਕਰ, ਤੇਰਾ ਬਾਜ ਸਾਡੇ ਕੋਲ ਰਹਿਣਾ ਚਾਹੁੰਦਾ, ਇਹ ਬਾਜ ਸਾਡੇ ਕੋਲ ਰਹਿਣਾ ਚਾਹੁੰਦਾ, ਇਹ ਬਾਰ-ਬਾਰ ਸਾਡੇ ਵੱਲ ਵੇਖ ਰਿਹਾ। ਇਹ ਨਾ ਮੰਨੇ ਸਾਧ ਸੰਗਤ ਜੀ, ਗੁੱਸੇ ਵਿੱਚ ਨਾ ਪੈਰ ਕੜਕੜ ਕਰਦੇ ਹੋਏ ਤੇ ਉੱਠ ਕੇ ਗੁੱਸੇ 'ਚ ਚੱਲ ਗਿਆ। ਮਹਾਰਾਜ ਨੂੰ ਸਿਰ ਵੀ ਨਹੀਂ ਝੁਕਾਇਆ, ਬਿਨਾਂ ਸੀਸ ਝੁਕਾਇਆ ਉੱਠ ਕੇ ਚਲਿਆ ਗਿਆ। ਜਦੋਂ ਘਰੇ ਗਿਆ ਨਾ, ਘਰੇ ਚਲਿਆ ਗਿਆ, ਇਹਨੇ ਬਾਜ ਨੂੰ ਮੰਜੇ ਦੇ ਪਾਵੇ ਦੇ ਉੱਤੇ ਟਿਕਾ ਦਿੱਤਾ। ਬਾਜ ਨੂੰ ਮੰਜੇ ਦੇ ਪਾਵੇ ਤੇ ਟਿਕਾਇਆ ਤੇ ਲਾਗੇ ਰੇਸ਼ਮ ਦੀਆਂ ਡੋਰਾਂ ਸਨ ਕੁਝ। ਬਾਜ ਨੇ ਉਹ ਡੋਰਾਂ ਮੂੰਹ ਵਿੱਚ ਪਾ ਲਈਆਂ ਤੇ ਉਹ ਨਿਗਲ ਲਈਆਂ। ਇਹਨੇ ਬੜਾ ਜ਼ੋਰ ਲਾਇਆ, ਉਹ ਬਾਜ ਦੇ ਸਿਰ ਤੇ ਮਾਰੀ ਜਾਵੇ, ਚੁੱਕ ਚੁੱਕ ਬਾਜ ਨੂੰ ਮਾਰੀ ਜਾਵੇ, ਪਰ ਬਾਜ ਨੇ ਉਹ ਰੇਸ਼ਮ ਦੀ ਡੋਰ ਨਿਗਲ ਲਈ ਤੇ ਸਾਧ ਸੰਗਤ ਜੀ ਬਾਜ ਉੱਥੇ ਦਾ ਉੱਥੇ ਹੀ ਮਰ ਗਿਆ। ਧਿਆਨ ਦਿਓ, ਜਦੋਂ ਬਾਜ ਮਰ ਗਿਆ ਨਾ, ਇਹਦੇ ਮਨ 'ਚ ਗੱਲ ਚੇਤੇ ਆਈ ਕਿ ਬਾਜ ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਮੰਗਿਆ, ਇਹ ਬਾਜ ਤੇ ਸਤਿਗੁਰਾਂ ਨੇ ਮੰਗਿਆ, ਇਹ ਬਾਜ ਤੇ ਸਤਿਗੁਰਾਂ ਨੇ ਮੰਗਿਆ ਸੀ। ਸਤਿਗੁਰਾਂ ਨੇ ਕਿਹਾ ਸੀ ਵੀ ਇਹ ਬਾਜ ਸਾਡਾ ਹੈ, ਇਹ ਸਾਡੇ ਕੋਲ ਰਹਿਣਾ ਚਾਹੁੰਦਾ। ਇਹ ਸਾਧ ਸੰਗਤ ਜੀ ਮਰੇ ਬਾਜ ਨੂੰ ਲੈ ਕੇ ਗੁਰੂ ਮਹਾਰਾਜ ਕੋਲੇ ਚਲਿਆ ਗਿਆ। ਕਹਿੰਦਾ, ਮਹਾਰਾਜ ਚਲੋ ਤੁਸਾਂ ਮੰਗਿਆ ਤੇ ਸੀ ਬਾਜ, ਆ ਲਓ ਮੈਂ ਤੁਹਾਨੂੰ ਭੇਟਾ ਕਰ ਦਿੱਤਾ। ਮਰਿਆ ਬਾਜ ਭੇਟਾ ਕਰਦਾ ਪਿਆ ਮਹਾਰਾਜ ਨੂੰ। ਮਹਾਰਾਜ ਮੈਨੂੰ ਪਤਾ ਹੈ ਤੁਹਾਡੇ ਅੰਦਰ ਬੜੀਆਂ ਨਿਆਮਤਾਂ ਵਰਤਦੀਆਂ ਹਨ, ਮਹਾਰਾਜ ਬਾਜ ਨੂੰ ਜਿਉਂਦਾ ਕਰ ਦੋ, ਰੱਖ ਭਾਵੇਂ ਤੁਸੀਂ ਲਿਓ, ਕਿਉਂਕਿ ਬਾਜ ਤੁਸਾਂ ਬਚਨ ਕਰ ਦਿੱਤਾ ਵੀ ਹੈ ਹੀ ਆਪ ਜੀ ਦਾ। ਸਤਿਗੁਰਾਂ ਨੇ ਨਾ ਬਾਜ ਦੀ ਸਿਰ ਤੇ ਬਾਜ ਦੇ ਹੱਥ ਫੇਰਿਆ। ਮਹਾਰਾਜ ਕਹਿਣ ਲੱਗੇ, ਪੁੱਤਰਾ ਜਿਵੇਂ ਰੇਸ਼ਮ ਦੀ ਡੋਰ ਨਿਕਲੀ ਹੈ ਇਦਾਂ ਹੀ ਬਾਹਰ ਕੱਢ ਦੇ। ਧਿਆਨ ਦਿਓ, ਮਹਾਰਾਜ ਨੇ ਬਚਨ ਕਿਹਾ, ਜਿਵੇਂ ਰੇਸ਼ਮ ਦੀ ਡੋਰ ਤੂੰ ਨਿਗਲ ਗਿਆ, ਜਿਵੇਂ ਰੇਸ਼ਮ ਦੀ ਡੋਰ ਖਾਧੀ ਹੈ, ਅੰਦਰ ਲੰਘਾਈ ਹੈ, ਇਦਾਂ ਹੀ ਬਾਹਰ ਕੱਢ ਦੇ। ਮਰਿਆ ਬਾਜ ਜਿਉਂਦਾ ਹੋਇਆ ਪੰਜਿਆਂ ਤੇ ਖੜੇ ਹੋ ਕੇ ਜਿਵੇਂ ਉਹਨੇ ਰੇਸ਼ਮ ਦੀ ਡੋਰ ਲੰਘਾਈ ਸੀ ਉਵੇਂ ਹੀ ਰੇਸ਼ਮ ਦੀ ਡੋਰ ਬਾਹਰ ਲੰਘਾ ਦਿੱਤੀ ਤੇ ਉੱਡ ਕੇ ਗੁਰੂ ਹਰਗੋਬਿੰਦ ਸਾਹਿਬ ਦੇ ਗੁੱਟ ਤੇ ਜਾ ਕੇ ਬਹਿ ਗਿਆ। ਆਖੋ ਸਤਨਾਮ ਸ੍ਰੀ। ਧਿਆਨ ਦਿਓ, ਇਹ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਰਹਿਮਤਾਂ ਨੇ, ਨਦਰਾਂ ਨੇ।